ਮਸ਼ਹੂਰ ਯੂਟਿਊਬਰ ਧਰੂਵ ਰਾਠੀ ਨੇ ਹਾਲ ਹੀ ਵਿੱਚ ਸਿੱਖਾਂ ਬਾਰੇ ਜਾਣਕਾਰੀ ਦੇਣ ਦੇ ਨਾਂ ਤੇ ਰਾਈਜ਼ ਆਫ ਸਿੱਖਸ ਨਾਮ ਤੇ ਇੱਕ ਵੀਡੀਓ ਆਪਣੇ ਚੈਨਲ ਤੇ ਅਪਲੋਡ ਕੀਤੀ। ਲੇਕਿਨ ਸਿੱਖ ਜਗਤ ਦੇ ਡਟਵੇਂ ਵਿਰੋਧ ਕਰਕੇ ਉਸ ਨੂੰ ਇਹ ਵੀਡੀਓ ਡਿਲੀਟ ਕਰਨੀ ਪਈ। ਹੁਣ ਉਹ ਸਫਾਈਆਂ ਦੇ ਰਿਹਾ ਹੈ। ਇਸ ਵੀਡੀਓ ਵਿੱਚ ਕੀ ਕੁਝ ਸੀ, ਕਿਉਂ ਉਸ ਨੂੰ ਸਿੱਖਾਂ ਦਾ ਵਿਰੋਧ ਝੱਲਣਾ ਪਿਆ? ਕੀ ਇਸ ਵੀਡੀਓ ਪਿੱਛੇ ਧਰੂਵ ਰਾਠੀ ਦਾ ਆਪਣਾ ਕੋਈ ਏਜੰਡਾ ਹੈ ਜਾਂ ਕਿਸੇ ਲੁਕਵੇਂ ਸਪਾਂਸਰਰ ਦਾ? ਸਿੱਖ ਹਿਰਦਿਆਂ ਨੂੰ ਵਲੂੰਧਣ ਵਾਲੀ ਇਹ ਪਹਿਲੀ ਹਰਕਤ ਨਹੀਂ ਹੈ। ਪੰਜਾਬੀ ਹਿੰਦੀ ਫਿਲਮਾਂ ਅਤੇ ਟੀਵੀ ਸੀਰੀਅਲਸ ਦੀ ਲੰਮੀ ਲੜੀ ਚਲੀ ਆ ਰਹੀ ਹੈ। ਪਰ ਸਵਾਲ ਪੈਦਾ ਹੁੰਦਾ ਹੈ, ਸਿੱਖ ਗੁਰੂਆਂ ਅਤੇ ਸਿੱਖੀ ਮਸਲਿਆਂ ਨਾਲ ਜੁੜੇ ਮਸਲਿਆਂ ਨੂੰ ਲੈ ਕੇ ਬਣੀਆਂ ਜ਼ਿਆਦਾਤਰ ਵੀਡੀਓਜ਼ ਅਤੇ ਫਿਲਮਾਂ ਵਿਵਾਦ ਦਾ ਵਿਸ਼ਾ ਕਿਉਂ ਬਣ ਜਾਂਦੀਆਂ ਹਨ? ਸਿੱਖ ਇਹਨਾਂ ਦਾ ਵਿਰੋਧ ਕਿਉਂ ਕਰਦੇ ਹਨ? ਕੀ ਇਸ ਨਾਲ ਸਿੱਖ ਸ਼ਕਤੀਸ਼ਾਲੀ ਡਿਜੀਟਲ ਪੇਸ਼ਕਾਰੀ ਅਤੇ ਫਿਲਮ ਮਾਧਿਅਮ ਤੋਂ ਬਾਹਰ ਨਹੀਂ ਹੋ ਜਾਣਗੇ? ਅਤੇ ਕੀ ਸਿੱਖੀ ਪ੍ਰਚਾਰ ਵਿੱਚ ਪਿੱਛੇ ਨਹੀਂ ਰਹਿ ਜਾਣਗੇ? ਇਹਨਾਂ ਹੀ ਸਵਾਲਾਂ ਦੇ ਜਵਾਬ ਲੈ ਕੇ ਹਾਜ਼ਰ ਹਾਂ ਮੈਂ Bhupinder Singh Bhaikhel. ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਧਰੂਵ ਰਾਠੀ ਨੂੰ ਆਖਰ ਆਪਣੀ ਵੀਡੀਓ ਡਿਲੀਟ ਕਰਨੀ ਪਈ। ਸਿੱਖਾਂ ਬਾਰੇ ਜਾਣਕਾਰੀ ਦੇਣ ਦੇ ਨਾਂ ਤੇ ਰਾਈਜ਼ ਆਫ ਸਿੱਖਸ ਜੋ ਵੀਡੀਓ ਉਸਨੇ ਆਪਣੇ YouTube channel ਤੇ ਅਪਲੋਡ ਕੀਤੀ ਸੀ, ਇਸ ਵੀਡੀਓ ਵਿੱਚ ਜੋ ਗ੍ਰਾਫਿਕਸ ਇਸਤੇਮਾਲ ਕੀਤੇ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਮਦਦ ਨਾਲ ਸਿੱਖ ਗੁਰੂ ਸਾਹਿਬਾਨਾਂ ਨੂੰ ਐਨੀਮੇਟਡ ਕਾਰਟੂਨ ਬਣਾ ਕੇ ਦਿਖਾਇਆ, ਇਸ ਤੇ ਇਤਰਾਜ਼ ਹੋਣਾ ਹੀ ਸੀ। ਉਸਨੇ ਗੁਰੂ ਸਾਹਿਬਾਨਾਂ ਨੂੰ ਐਨੀਮੇਟਡ ਕਾਰਟੂਨ ਬਣਾ ਕੇ ਪੇਸ਼ ਕੀਤਾ, ਜੋ ਨਹੀਂ ਸੀ ਕੀਤਾ ਜਾਣਾ ਚਾਹੀਦਾ। ਇਹ ਲਗਭਗ ਸਭ ਨੂੰ ਪਤਾ ਹੈ, ਪਰ ਜੋ ਸ਼ਾਇਦ ਨਹੀਂ ਪਤਾ ਉਹ ਇਹ ਕਿ ਧਰੂਵ ਰਾਠੀ ਨੇ ਇਸ ਵੀਡੀਓ ਵਿੱਚ ਅਜਿਹੇ ਅਜਿਹੇ ਇਤਿਹਾਸਕ ਤੱਥ ਲੁਕੋਏ ਹਨ ਜਾਂ ਗਲਤ ਢੰਗ ਨਾਲ ਪੇਸ਼ ਕੀਤੇ ਹਨ, ਜੋ ਸਿੱਖ ਇਨਕਲਾਬ ਦੇ ਸਾਰੇ ਸੱਚ ਨੂੰ ਖਤਮ ਕਰ ਦੇਣ ਵਾਲੇ ਹਨ, ਜੋ ਹੋਰ ਵੀ ਜ਼ਿਆਦਾ ਖਤਰਨਾਕ ਹਨ। ਇਹ ਨਿਰਣਾ ਤੁਸੀਂ ਆਪ ਕਰ ਸਕੋ, ਇਸ ਲਈ ਮਿਸਾਲ ਵਜੋਂ ਉਸ ਦੀ ਵੀਡੀਓ ਵਿੱਚੋਂ ਤਿੰਨ ਕੁ ਚੁਣਿੰਦਾ ਨੁਕਤੇ ਇੱਥੇ ਸਾਂਝੇ ਕਰ ਰਿਹਾ ਹਾਂ। ਪਹਿਲਾ, ਵੀਡੀਓ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਮੁਸਲਮਾਨ ਬਣੋ ਜਾਂ ਮੌਤ ਕਬੂਲ ਕਰੋ, ਇੱਥੋਂ ਤੱਕ ਹੀ ਸੀਮਿਤ ਕਰਕੇ ਪੇਸ਼ ਕੀਤਾ ਗਿਆ ਹੈ। ਸ਼ਹਾਦਤ ਦੇ ਅਸਲ ਕਾਰਨ ਦਾ ਜ਼ਿਕਰ ਨਹੀਂ ਕੀਤਾ ਗਿਆ। ਕਸ਼ਮੀਰੀ ਪੰਡਤਾਂ ਦੀ ਫਰਿਆਦ ਵਾਲੇ ਤੱਥ ਨੂੰ ਤਾਂ ਬਿਲਕੁਲ ਹੀ ਗਾਇਬ ਕਰ ਦਿੱਤਾ ਗਿਆ ਹੈ। ਦੂਜਾ, ਨੌਵੇਂ ਪਿਤਾ ਦੀ ਸ਼ਹਾਦਤ ਦੇ ਬਾਅਦ ਬਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਰੋਂਦਾ ਹੋਇਆ ਦਿਖਾ ਕੇ ਇੱਕ ਕਮਜ਼ੋਰ ਆਮ ਬੰਦੇ ਵਜੋਂ ਪੇਸ਼ ਕੀਤਾ ਗਿਆ ਹੈ। ਅਤੇ ਤੀਜਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਮਗਰੋਂ ਬਾਬਾ ਜੀਵਨ ਸਿੰਘ ਜੀ ਵੱਲੋਂ ਉਹਨਾਂ ਦੇ ਸੀਸ ਨੂੰ ਦਿੱਲੀ ਤੋਂ ਅਨੰਦਪੁਰ ਸਾਹਿਬ ਲੈ ਕੇ ਆਉਣ ਦੇ ਐਨੀਮੇਸ਼ਨ ਵਿੱਚ ਨੌਵੇਂ ਪਾਤਸ਼ਾਹ ਦਾ ਸੀਸ ਥਾਲ ਵਿੱਚ ਰੱਖਿਆ ਹੋਇਆ ਦਿਖਾਇਆ ਗਿਆ ਹੈ। ਇਸ ਕਟੇ ਹੋਏ ਸੀਸ ਦੇ ਸਿਰ ਤੇ ਵਾਲ ਕਟੇ ਹੋਏ ਹਨ ਅਤੇ ਸਿਰ ਵੀ ਨੰਗਾ ਹੀ ਦਿਖਾਇਆ ਗਿਆ ਹੈ।
ਇਸ ਤਰ੍ਹਾਂ ਕਟੇ ਹੋਏ ਕੇਸ ਦਿਖਾ ਕੇ ਧਰੂਵ ਰਾਠੀ ਕਿਸ ਰਾਈਜ਼ਿੰਗ ਆਫ ਸਿੱਖਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਹੈ, ਇਹ ਸਮਝ ਤੋਂ ਪਰੇ ਹੈ, ਲੇਕਿਨ ਸਮਝਿਆ ਵੀ ਜਾ ਸਕਦਾ ਹੈ। ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੀ ਹੋਵੇਗਾ, ਹੁਣੇ-ਹੁਣੇ ਗਿੱਪੀ ਗਰੇਵਾਲ ਦੀ ਫਿਲਮ Akaal ਰਿਲੀਜ਼ ਹੋਈ ਸੀ। ਉਸ ਨੂੰ ਵੀ ਸਿੱਖਾਂ ਦਾ ਵਿਰੋਧ ਝੱਲਣਾ ਪਿਆ, ਕਿਉਂਕਿ ਫਿਲਮ ਵਿੱਚ ਘੋਨ ਮੋਨ ਲੋਕਾਂ ਨੂੰ Sikh ਕਿਰਦਾਰ ਵਿੱਚ ਪੇਸ਼ ਕੀਤਾ ਗਿਆ, ਤੰਬਾਕੂ ਪੀਂਦੇ Sikh ਦਿਖਾਏ ਗਏ ਹਨ। ਜਿਸ ਮਗਰੋਂ ਸ੍ਰੀ ਅਕਾਲ ਤਖਤ ਸਾਹਿਬ ਤੇ Sikh ਜਥੇਬੰਦੀਆਂ, ਧਾਰਮਿਕ ਸ਼ਖਸੀਅਤਾਂ, Sikh ਬੁੱਧੀਜੀਵੀਆਂ, ਵਿਦਵਾਨਾਂ ਅਤੇ ਸਾਬਤ ਸੂਰਤ ਅਦਾਕਾਰਾਂ, ਕਲਾਕਾਰਾਂ ਦੀ ਇੱਕ ਅਹਿਮ ਇਕੱਤਰਤਾ ਕੀਤੀ ਗਈ, ਜਿਸ ਵਿੱਚ ਗੁਰੂ ਸਾਹਿਬਾਨ, ਸਾਹਿਬਜ਼ਾਦਿਆਂ ਅਤੇ Sikh ਸ਼ਹੀਦਾਂ ਦੇ ਜੀਵਨ ਸੰਬੰਧੀ ਬਣਨ ਵਾਲੀਆਂ ਫਿਲਮਾਂ ਬਾਰੇ ਪੰਥ ਵੱਲੋਂ ਲਏ ਗਏ ਫੈਸਲਿਆਂ ਨੂੰ ਵਾਚਿਆ ਗਿਆ ਅਤੇ ਦ੍ਰਿੜ ਕੀਤਾ ਗਿਆ ਕਿ ਪੰਥ ਹੋਰ ਵੀ ਸਜਗਤਾ ਨਾਲ ਉਹਨਾਂ ਫੈਸਲਿਆਂ ਨੂੰ ਲਾਗੂ ਕਰਵਾਏਗਾ ਅਤੇ ਸਿੱਖੀ ਸਿਧਾਂਤਾਂ, ਪਰੰਪਰਾਵਾਂ ਦੇ ਉਲਟ ਸਿੱਖੀ ਕਿਰਦਾਰ ਨੂੰ ਦਿਖਾਉਣ ਵਾਲੀ ਕਿਸੇ ਵੀ ਫਿਲਮ ਨੂੰ ਜਾਂ ਵੀਡੀਓ ਨੂੰ ਮਾਨਤਾ ਨਹੀਂ ਦਿੱਤੀ ਜਾਵੇਗੀ। ਆਪਾਂ ਸਾਰੇ ਜਾਣਦੇ ਹੀ ਹਾਂ ਕਿ ਭਾਰਤੀ ਫਿਲਮਾਂ ਵਿੱਚ ਸਿੱਖਾਂ ਨੂੰ ਗਲਤ ਢੰਗ ਨਾਲ ਦਿਖਾਏ ਜਾਣ ਦਾ ਲੰਮਾ ਸਿਲਸਿਲਾ ਜਾਰੀ ਹੈ। ਸਿੱਖਾਂ ਦੇ ਬਾਰ-ਬਾਰ ਵਿਰੋਧ ਦੇ ਬਾਵਜੂਦ ਸਿੱਖੀ ਸੰਵੇਦਨਸ਼ੀਲਤਾ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ ਹੈ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ ਜੀਵਨ ਤੇ ਬਣੀ ਨਾਨਕ ਸ਼ਾਹ ਫਕੀਰ, ਮਾਤਾ ਸਾਹਿਬ ਕੌਰ ਦੇ ਜੀਵਨ ਤੇ ਆਧਾਰਿਤ ਸੁਪਰੀਮ ਮਦਰਹੁੱਡ ਅਤੇ ਦਾਸਤਾਨ-ਏ ਮੀਰੀ ਪੀਰੀ ਅਜਿਹੀਆਂ Sikh ਫਿਲਮਾਂ ਬਣੀਆਂ, ਜਿਨ੍ਹਾਂ ਵਿੱਚ ਗੁਰੂ ਸਾਹਿਬ ਅਤੇ Sikh ਚਰਿੱਤਰਾਂ ਨੂੰ ਐਨੀਮੇਟਡ ਦਿਖਾ ਕੇ ਸ਼ਰੇਆਮ ਨਿਰਾਦਰੀ ਕੀਤੀ ਗਈ। ਹਿੰਦੀ ਫਿਲਮਾਂ ਵਿੱਚ ਜ਼ਿਆਦਾਤਰ ਸਿੱਖਾਂ ਨੂੰ ਜੋਕਰ, ਬਿਨਾਂ ਦਿਮਾਗ ਦੇ ਜਾਂ ਆਤੰਕਵਾਦੀ ਵਜੋਂ ਪੇਸ਼ ਕੀਤਾ ਜਾਣਾ ਆਮ ਜਿਹੀ ਗੱਲ ਬਣੀ ਹੋਈ ਹੈ। ਜਿਵੇਂ ਕਿ ਰਾਜਾ ਹਿੰਦੁਸਤਾਨੀ, ਮਿਸ਼ਨ ਕਸ਼ਮੀਰ ਵਿੱਚ ਸਿੱਖਾਂ ਨੂੰ ਜੋਕਰ ਦਿਖਾਇਆ ਗਿਆ ਹੈ, ਤਾਂ ਸ਼ੂਟ ਆਊਟ ਐਟ ਲੋਖੰਡਵਾਲਾ, ਸੰਘਰਸ਼ ਜਿਹੀ ਫਿਲਮਾਂ ਵਿੱਚ ਗਲਤ ਰੂਪ ਵਿੱਚ ਪੇਸ਼ ਕੀਤਾ ਗਿਆ ਹੈ। ਇਸੇ ਤਰ੍ਹਾਂ ਬੋਲੇ ਸੋ ਨਿਹਾਲ, ਸਿੰਘ is king, ਸਦੀਆਂ, ਹੱਸਤੇ ਹੱਸਤੇ ਅਤੇ ਕੇਸਰੀ ਵਰਗੀਆਂ ਕੁਝ ਅਜਿਹੀਆਂ ਫਿਲਮਾਂ ਹਨ, ਜਿਨ੍ਹਾਂ ਵਿੱਚ ਗੈਰ Sikh ਕਿਰਦਾਰਾਂ ਨੂੰ Sikh ਭੇਸ ਵਿੱਚ ਅਤੇ ਕਤਰੀ ਹੋਈ ਦਾੜ੍ਹੀ ਉੱਪਰ ਪੱਗ ਬੰਨ੍ਹ ਕੇ Sikh ਦਿਖਾਏ ਗਏ ਹਨ ਅਤੇ ਇਹਨਾਂ ਚਰਿੱਤਰਾਂ ਨੂੰ ਸਿੱਖੀ ਦੀ ਸ਼ਾਨ ਵਜੋਂ ਪੇਸ਼ ਕੀਤਾ ਗਿਆ ਹੈ। ਹੁਣੇ-ਹੁਣੇ ਕੰਗਨਾ ਰਣੌਤ ਦੀ ਐਮਰਜੈਂਸੀ ਨੇ Sikh ਸੰਘਰਸ਼ ਨੂੰ ਗੈਰ ਮਨੁੱਖੀ ਅਤੇ ਦੇਸ਼ ਦਰੋਹ ਵਜੋਂ ਪੇਸ਼ ਕੀਤਾ। ਅਕਸਰ ਹੀ ਜੇ ਕਿਤੇ Sikh ਸ਼ਹਾਦਤ ਜਾਂ Sikh ਸੰਘਰਸ਼ ਦਾ ਚਿੱਤਰਣ ਕੀਤਾ ਗਿਆ ਹੈ, ਤਾਂ ਉਸ ਦੇ ਮਨੁੱਖੀ ਹੱਕਾਂ ਦੀ ਰਾਖੀ ਅਤੇ ਸਰਬ ਸਾਂਝੀਵਾਲਤਾ ਦੇ ਵਿਸ਼ਾਲ ਅਸਲ ਉਦੇਸ਼ ਨੂੰ ਲੁਕੋ ਕੇ ਸਿਰਫ ਹਿੰਦੂ ਧਰਮ ਦੀ ਰੱਖਿਆ ਅਤੇ ਭਾਰਤ ਦੇਸ਼ ਨਾਲ ਜੋੜ ਕੇ ਛੁਟਿਆਇਆ ਜਾਂਦਾ ਹੈ, ਜੋ ਸਿੱਖੀ ਦੀ ਮੂਲ ਭਾਵਨਾ ਤੇ ਸਿੱਧੀ ਚੋਟ ਹੈ।
ਭਾਰਤ ਦੇ ਟੀਵੀ ਚੈਨਲ ਤਾਂ ਹੋਰ ਵੀ ਅੱਗੇ ਲੰਘ ਚੁੱਕੇ ਹਨ। ਡੇਲੀ ਸੋਪ ਸੀਰੀਅਲਸ ਵਿੱਚ ਸਿੱਖਾਂ ਨੂੰ ਹਿੰਦੀ ਰੀਤੀ ਰਿਵਾਜ ਕਰਦੇ ਹੋਏ, ਅਗਨੀ ਅੱਗੇ ਵਿਵਾਹ ਦੇ ਫੇਰੇ ਲੈਂਦੇ ਹੋਏ ਦਿਖਾਏ ਗਏ ਹਨ। ਗੈਰ ਅੰਮ੍ਰਿਤਧਾਰੀ ਐਕਟਰ ਨੂੰ ਅੰਮ੍ਰਿਤਧਾਰੀ Sikh ਦੇ ਸਵਾਂਗ ਵਿੱਚ ਦਿਖਾਇਆ ਜਾਂਦਾ ਹੈ, ਜਿਵੇਂ ਕਿ ਕਲਰ ਟੀਵੀ ਦੇ ਸੀਰੀਅਲ ਬਾਲਾਜੀ ਪ੍ਰੋਡਕਸ਼ਨ ਦਾ ਪਰਿਣੀਤੀ, ਸਰਗੁਣ ਮਹਿਤਾ ਦੇ ਡ੍ਰੀਮ ਯਾਤਰਾ ਐਂਟਰਟੇਨਮੈਂਟ ਦਾ ਜ਼ਨੂਨੀਅਤ ਅਤੇ ਉਡਾਰੀਆਂ। ਇਸੇ ਤਰ੍ਹਾਂ ਸਟਾਰ ਭਾਰਤ ਟੀਵੀ ਤੇ ਫਰੇਮਸ ਪ੍ਰੋਡਕਸ਼ਨਸ ਦਾ ਅਜੂਨੀ। ਇਸ ਤੋਂ ਇਲਾਵਾ ਗੁੜ ਸੇ ਮੀਠਾ ਇਸ਼ਕ, ਰੱਬ ਸੇ ਸੋਹਣਾ ਇਸ਼ਕ, ਏਕ ਵੀਰ ਕੀ ਅਰਦਾਸ ਵੀਰਾ, ਸ਼ਕਤੀ ਅਸਤਿਤਵ ਕੇ ਅਹਿਸਾਸ ਕੀ ਵਰਗੇ ਟੀਵੀ ਸੀਰੀਅਲਸ ਹਨ ਜੋ ਵਰਿਆਂ ਤੋਂ ਸਿੱਖਾਂ ਨੂੰ ਗਲਤ ਢੰਗ ਨਾਲ ਪੇਸ਼ ਕਰਦੇ ਆ ਰਹੇ ਹਨ। ਖੈਰ, ਅਜਿਹਾ ਨਹੀਂ ਹੈ ਕਿ ਸਾਰੇ ਹੀ ਗਲਤ ਹਨ। ਕੁਝ ਸਿੱਖੀ ਨੂੰ ਸਹੀ ਢੰਗ ਨਾਲ ਪੇਸ਼ ਕਰਨ ਵਾਲੇ ਸੀਰੀਅਲ ਵੀ ਹਨ, ਜਿਵੇਂ ਕਿ ਸਟਾਰ ਪਲੱਸ ਤੇ ਤੇਰੀ ਮੇਰੀ ਦੁਨੀਆ, ਸੋਨੀ ਟੀਵੀ ਤੇ ਕਥਾ ਅਨਕਹੀ, ਜਿਨ੍ਹਾਂ ਵਿੱਚ ਹੁਣ ਤੱਕ ਕਿਸੇ ਤਰ੍ਹਾਂ ਦਾ ਇਤਰਾਜ਼ਯੋਗ ਕੰਟੈਂਟ ਨਹੀਂ ਦੇਖਿਆ ਗਿਆ। ਇਸੇ ਤਰ੍ਹਾਂ ਸਬ ਟੀਵੀ ਤੇ ਸੀਰੀਅਲ ਦਿਲ ਦੀਆਂ ਗੱਲਾਂ ਸ਼ੁਰੂ ਹੋਇਆ ਸੀ, ਜਿਸ ਵਿੱਚ ਪਹਿਲਾਂ ਸਰਦਾਰ ਪਰਿਵਾਰ ਦੇ ਘਰ ਵਿੱਚ ਦੇਵੀ ਮਾਤਾ ਦੀ ਮੂਰਤੀ ਦਿਖਾਈ ਗਈ ਸੀ, ਲੇਕਿਨ ਬਾਅਦ ਵਿੱਚ ਉਹਨਾਂ ਨੇ ਇਸ ਨੂੰ ਹਟਾ ਦਿੱਤਾ ਸੀ ਅਤੇ ਖੁਦ ਨੂੰ ਸੁਧਾਰ ਲਿਆ ਸੀ। Sikh ਗੁਰੂਆਂ ਅਤੇ ਸਿੱਖੀ ਨਾਲ ਜੁੜੇ ਮਸਲਿਆਂ ਨੂੰ ਲੈ ਕੇ ਬਣੀਆਂ ਵੀਡੀਓਜ਼ ਅਤੇ ਫਿਲਮਸ ਵਿਵਾਦ ਦਾ ਕਾਰਨ ਕਿਉਂ ਬਣ ਜਾਂਦੀਆਂ ਹਨ? ਆਖਰ Sikh ਇਹਨਾਂ ਦਾ ਵਿਰੋਧ ਕਿਉਂ ਕਰਦੇ ਹਨ? ਇਸ ਨੂੰ ਸਮਝਣ ਲਈ ਦੋ ਗੱਲਾਂ ਸਮਝਣਾ ਬਹੁਤ ਜ਼ਰੂਰੀ ਹੈ। ਪਹਿਲਾ ਹੈ ਸਿੱਖੀ ਦੇ ਮੂਲ ਸਿਧਾਂਤ, ਦੂਜਾ ਸਿੱਖੀ ਸਿਧਾਂਤਾਂ ਪ੍ਰਤੀ ਸਿੱਖਾਂ ਦੀ ਨਿਸ਼ਠਾ ਅਤੇ ਸੰਵੇਦਨਸ਼ੀਲਤਾ। ਸਿਧਾਂਤਾਂ ਪ੍ਰਤੀ ਸਮਰਪਣ ਅਤੇ ਇਸ ਦੇ ਪ੍ਰਤੀ ਸੰਵੇਦਨਸ਼ੀਲਤਾ ਕਰਕੇ ਹੀ ਸਿੱਖੀ ਦਾ ਨਿਆਰਾਪਣ ਹੈ, ਵਰਨਾ ਵੱਡੇ ਵੱਡੇ ਨੈਤਿਕਤਾ ਦੇ ਉਪਦੇਸ਼ ਤਾਂ ਹੋਰ ਧਰਮਾਂ ਵਿੱਚ ਵੀ ਹਨ, ਪਰ ਸਵਾਲ ਹੈ ਉਹਨਾਂ ਤੇ ਪਹਿਰਾ ਕੌਣ ਦਿੰਦਾ ਹੈ? ਆਪਣਿਆਂ ਲਈ ਤਾਂ ਕੋਈ ਵੀ ਲੜ ਮਰ ਸਕਦਾ ਹੈ, ਪਰ ਦੂਜਿਆਂ ਦੇ ਹੱਕਾਂ ਦੀ ਰਾਖੀ ਲਈ ਕੌਣ ਸ਼ਹਾਦਤ ਦਿੰਦਾ ਹੈ? ਇਹਨਾਂ ਸਵਾਲਾਂ ਵਿੱਚ ਲੁਕੇ ਹਨ ਸਿੱਖੀ ਸੰਵੇਦਨਸ਼ੀਲਤਾ ਦੇ ਜਵਾਬ ਤੇ ਸਿੱਖੀ ਸਿਧਾਂਤ ਦੀ ਮਹਾਨਤਾ। ਪਰ ਇਹਨਾਂ ਨੂੰ ਅੱਖੋਂ ਪਰੋਖੇ ਕਰਕੇ ਉਹ ਗੱਲਾਂ ਸਾਹਮਣੇ ਲਿਆਂਦੀਆਂ ਜਾ ਰਹੀਆਂ ਹਨ ਜਿਨ੍ਹਾਂ ਦੀ ਧੁੰਦ ਵਿੱਚ ਸਿੱਖੀ ਦੇ ਅਸਲ ਅਸੂਲ, ਖਾਸ ਤੌਰ ਤੇ ਜੋ ਇਸ ਨੂੰ ਵਿਪਰਨ ਦੀ ਰੀਤ ਤੋਂ ਨਿਖੇੜਦੇ ਹਨ, ਫਿਲਮਾਂ ਦੇ ਜ਼ਰੀਏ ਮਿਟਾਏ ਜਾ ਰਹੇ ਹਨ। ਜਿਨ੍ਹਾਂ ਸਿਧਾਂਤਾਂ ਤੇ ਪਹਿਰਾ ਦਿੰਦੇ ਹੋਏ ਇਤਿਹਾਸ ਵਿੱਚ Sikh ਸ਼ਹੀਦ ਹੋਏ ਜਾਂ ਸੂਰਬੀਰਤਾ ਨਾਲ ਲੜੇ ਅਤੇ ਅੱਜ ਵੀ ਸਾਰੀ ਦੁਨੀਆ ਵਿੱਚ ਆਦਰ ਮਾਣ ਦਾ ਕਾਰਨ ਬਣੇ ਹੋਏ ਹਨ, ਲੇਕਿਨ ਬਹੁਗਿਣਤੀ ਦੇ ਪ੍ਰਭਾਵ ਹੇਠ ਉਹਨਾਂ ਹੀ ਸਿਧਾਂਤਾਂ ਅਤੇ ਆਦਰਸ਼ਾਂ ਤੇ ਪਹਿਰਾ ਦੇਣ ਵਾਲਿਆਂ ਨੂੰ ਕੱਟੜਪੰਥੀ, ਆਤੰਕਵਾਦੀ ਤੇ ਦੇਸ਼ਦਰੋਹੀ ਤੱਕ ਕਹਿ ਕੇ ਦੁਤਕਾਰਿਆ ਜਾਂਦਾ ਹੈ।
ਸਿੱਖੀ ਦੇ ਸਿਧਾਂਤ ਅਤੇ ਸੰਸਕਾਰ ਸਿੱਖੀ ਦੇ ਮੂਲ ਪਹਿਲੂ ਹਨ। Sikh ਕਿਸੇ ਵੀ ਰੂਪ ਵਿੱਚ ਮੂਰਤੀ ਪੂਜਾ ਅਤੇ ਸ਼ਖਸੀ ਪੂਜਾ ਨਹੀਂ ਕਰਦੇ, ਨਾ ਹੀ ਕੋਈ ਚਿੱਤਰ ਮਨ 'ਚ ਵਸਾ ਕੇ ਉਸ ਦਾ ਧਿਆਨ ਕਰਦੇ ਹਨ, ਬਲਕਿ ਅਕਾਲ ਪੁਰਖ ਵਾਹਿਗੁਰੂ ਨਾਲ ਗੁਰੂ ਦੇ ਸ਼ਬਦ ਦੇ ਰਾਹੀਂ ਜੁੜਦੇ ਹਨ ਅਤੇ ਗੁਰੂ ਦੇ ਸ਼ਬਦ ਮੁਤਾਬਕ ਹੀ ਆਪਣੇ ਜੀਵਨ ਨੂੰ ਸਚਿਆਰ ਬਣਾਉਣ ਵਾਲਾ ਧਾਰਮਿਕ ਜੀਵਨ ਜਿਉਂਦੇ ਹਨ। ਇਸੇ ਕਰਕੇ ਕਿਸੇ ਵੀ ਤਰ੍ਹਾਂ ਦੇ ਰੂਪ, ਰੇਖ, ਰੰਗ ਦੇ ਸ਼ਖਸੀ ਸਵਾਂਗ ਜਾਂ ਚਿੱਤਰਾਂ, ਜਿਸ ਵਿੱਚ ਕਿ ਫੋਟੋਆਂ, ਕਾਰਟੂਨ, ਡਿਜੀਟਲ ਜਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਐਨੀਮੇਟਡ ਪ੍ਰੈਜੈਂਟੇਸ਼ਨ, ਆਡੀਓ ਜਾਂ ਵਿਜ਼ੂਅਲਸ ਵੀ ਸ਼ਾਮਲ ਹਨ, ਨੂੰ ਗੁਰੂ ਸਾਹਿਬਾਨਾਂ ਅਤੇ ਮਹਾਨ ਗੁਰਸਿੱਖਾਂ ਦੇ ਤੁਲ ਮੰਨ ਕੇ ਉਸ ਦੇ ਅੱਗੇ ਮੱਥੇ ਟੇਕਣਾ ਜਾਂ ਐਸੀ ਪੇਸ਼ਕਾਰੀ ਰਾਹੀਂ ਸਿੱਖੀ ਦਾ ਪ੍ਰਚਾਰ ਦੇ ਨਾਮ ਤੇ ਪੇਸ਼ ਕੀਤਾ ਜਾਣਾ ਸਿੱਖੀ ਦੇ ਮੂਲ ਸਿਧਾਂਤਾਂ ਦੀ ਉਲੰਘਣਾ ਹੈ। ਗੁਰੂ ਸਾਹਿਬਾਨਾਂ, ਗੁਰੂ ਸਿਧਾਂਤ ਅਤੇ ਮਹਾਨ Sikh ਕਿਰਦਾਰਾਂ ਦੀ ਬੇਅਦਬੀ ਕਰਨਾ ਹੈ। ਇਸੇ ਕਰਕੇ ਗੁਰੂ ਸਾਹਿਬਾਨ ਦਾ ਸ਼ਖਸੀ ਸਵਾਂਗ, ਡਿਜੀਟਲ ਚਿੱਤਰਣ ਜਾਂ ਅੰਮ੍ਰਿਤ ਛਕੇ ਬਗੈਰ ਅੰਮ੍ਰਿਤਧਾਰੀ ਹੋਣ ਦਾ ਭੇਖ ਪਾਉਣਾ ਸਿੱਖੀ ਆਦਰਸ਼ਾਂ ਦੀ ਨਿਰਾਦਰੀ ਅਤੇ ਤੌਹੀਨ ਮੰਨੀ ਜਾਂਦੀ ਹੈ। ਸਿੱਖੀ ਮਨ, ਵਚ, ਕਰਮ ਦਾ ਸੁਮੇਲ ਹੈ, ਜਿਸ ਵਿੱਚ ਵਿਚਾਰ ਅਤੇ ਅਮਲ ਦਾ ਭੇਦ ਨਾ ਹੋਵੇ, ਕਥਨੀ ਤੇ ਕਰਨੀ ਦੇ ਸੁਮੇਲ ਹੋਵੇ। ਇਸ ਜੀਵਨ ਜਾਚ ਕਰਕੇ ਸਿੱਖੀ ਸਿਧਾਂਤਾਂ ਪ੍ਰਤੀ ਸਿੱਖਾਂ ਵਿੱਚ ਅਸੀਮ ਸਤਿਕਾਰ ਅਤੇ ਸੱਚੀ ਨਿਸ਼ਠਾ ਹੈ। ਇਸੇ ਕਰਕੇ ਸਿੱਖਾਂ ਦੀ ਸੰਵੇਦਨਾਵਾਂ ਦਾ ਅਟੁੱਟ ਹਿੱਸਾ ਹਨ ਸਿੱਖੀ ਸਿਧਾਂਤ ਅਤੇ Sikh ਸ਼ਖਸੀਅਤ। ਇਸੇ ਕਰਕੇ ਸਿੱਖੀ ਜਾਂ Sikh ਕਿਰਦਾਰਾਂ ਤੇ ਬਣੀਆਂ ਜ਼ਿਆਦਾਤਰ ਫਿਲਮਾਂ ਵਿੱਚ ਜਦ ਸਕ੍ਰਿਪਟ ਜਾਂ ਚਰਿੱਤਰ ਪ੍ਰਦਰਸ਼ਨ ਜਾਂ ਗ੍ਰਾਫਿਕ ਕੰਟੈਂਟ ਦੇ ਤੌਰ ਤੇ ਕਿਸੇ ਵੀ ਤਰ੍ਹਾਂ ਤੇ ਰਚਨਾਤਮਕ ਸੁਤੰਤਰਤਾ, ਕ੍ਰੀਏਟਿਵ ਇੰਡੀਪੈਂਡੈਂਸ ਦੀ ਆੜ ਵਿੱਚ ਜਾਂ ਗਲੈਮਰੀਕਰਨ ਜਾਂ ਬਾਜ਼ਾਰੀਕਰਨ ਦੇ ਬਹਾਨੇ ਕੁਝ ਹੱਦਾਂ ਟੱਪੀਆਂ ਜਾਂਦੀਆਂ ਹਨ, ਤਾਂ ਉਹ ਫਿਲਮਾਂ ਕੰਟਰੋਵਰਸੀ ਦਾ ਸ਼ਿਕਾਰ ਹੁੰਦੀਆਂ ਹਨ। ਉਸ ਨੂੰ ਸਿੱਖਾਂ ਦਾ ਵਿਰੋਧ ਝੱਲਣਾ ਪੈਂਦਾ ਹੈ। ਜਿਵੇਂ ਕਿ ਧਾਰਮਿਕ ਸੰਵੇਦਨਸ਼ੀਲਤਾ, ਸਿੱਖੀ ਧਾਰਮਿਕ ਸ਼ਖਸੀਅਤਾਂ, ਸਿੱਖੀ ਵਿਸ਼ਵਾਸ, ਵੈਲਿਊ ਸਿਸਟਮ ਅਤੇ ਰਹਿਣ ਸਹਿਣ, ਰੀਤੀ ਰਿਵਾਜਾਂ ਨੂੰ ਗਲਤ ਜਾਂ ਅਨਾਦਰ ਭਰੇ ਲਹਿਜ਼ੇ ਵਿੱਚ ਪੇਸ਼ ਕੀਤੇ ਜਾਣਾ, ਸਿੱਖੀ ਦੇ ਸਰਬ ਸਾਂਝੇ, ਬਰਾਬਰਤਾਈ ਵਾਲੇ, ਮਨੁੱਖੀ ਹੱਕਾਂ ਵਾਲੇ ਸਿਆਸੀ ਨਿਸ਼ਾਨੇ ਨਾਲ ਛੇੜਛਾੜ ਬਤੌਰ ਕੌਮ ਉਸ ਦੇ ਸਿਆਸੀ ਵਿਚਾਰਧਾਰਾ ਨੂੰ ਚੈਲੰਜ ਕਰਦੀਆਂ ਹਨ। ਸਿੱਖੀ ਦੇ ਸਰਬ ਸਾਂਝੀਵਾਲਤਾ, ਨਿਰਵੈਰਤਾ, ਬਰਾਬਰਤਾਈ, ਮਨੁੱਖੀ ਹੱਕ ਵਾਲੇ ਨਿਸ਼ਾਨੇ ਨੂੰ ਆਪਣੇ ਫਿਰਕਾ ਪ੍ਰਸਤੀ ਅਤੇ ਨਫ਼ਰਤੀ ਚਸ਼ਮੇ ਦੇ ਰੰਗ ਵਿੱਚੋਂ ਪੇਸ਼ ਕਰਨ ਦੀਆਂ ਕੋਸ਼ਿਸ਼ਾਂ ਜਦ ਕੀਤੀਆਂ ਜਾਂਦੀਆਂ ਹਨ, ਕਿਸੇ ਧਰਮ ਵਿਸ਼ੇਸ਼ ਦੇ ਲੋਕਾਂ ਦੇ ਮਨੁੱਖੀ ਹੱਕਾਂ ਨੂੰ ਗੈਰ ਕਾਨੂੰਨੀ ਠਹਿਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ, ਤਾਂ ਉਸ ਦਾ ਵਿਰੋਧ ਕੀਤਾ ਜਾਂਦਾ ਹੈ। ਇਸੇ ਤਰ੍ਹਾਂ ਇਤਿਹਾਸਕ ਤੋੜ ਭੰਨ, ਜਦ ਕੋਈ ਫਿਲਮ ਸਿੱਖਾਂ ਨਾਲ ਜੁੜੇ ਇਤਿਹਾਸਕ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੀ ਹੈ ਜਾਂ ਗਲਤ ਢੰਗ ਨਾਲ ਗਲਤ ਅਰਥਾਂ ਵਿੱਚ ਪੇਸ਼ ਕਰਦੀ ਹੈ, ਤਾਂ ਵੀ ਉਸ ਦਾ ਵਿਰੋਧ ਕਰਨਾ ਸਿੱਖਾਂ ਦੀ ਮਜਬੂਰੀ ਬਣ ਜਾਂਦੀ ਹੈ। ਇਸੇ ਤਰ੍ਹਾਂ ਸਮਾਜਿਕ ਮਸਲਿਆਂ ਤੇ ਸਿੱਖੀ ਸਮਾਜ ਅਤੇ ਪਰੰਪਰਾਵਾਂ ਦੀ ਗਲਤ ਪੇਸ਼ਕਾਰੀ ਜਾਂ ਮਲੀਨ ਕਰਨ ਵਾਲੇ ਦ੍ਰਿਸ਼ ਅਤੇ ਫਿਲਮ ਬਣਾਉਣ ਵਾਲੇ ਦੀ ਮਨਸ਼ਾ ਵੀ ਵਿਵਾਦ ਦਾ ਕਾਰਨ ਬਣਦੀ ਹੈ। ਨਾਲ ਹੀ ਤਸਵੀਰਾਂ ਅਤੇ ਡਿਜੀਟਲ ਪ੍ਰਦਰਸ਼ਨ ਰਾਹੀਂ ਗੁਰੂ ਸਾਹਿਬਾਨ ਅਤੇ ਮਹਾਨ ਸਿੱਖਾਂ ਨੂੰ ਦਿਖਾ ਕੇ Sikh ਸਿਧਾਂਤਾਂ ਦੀ ਨਿਰਾਦਰੀ ਤਾਂ ਵਿਵਾਦ ਦਾ ਕਾਰਨ ਹੁੰਦੀ ਹੀ ਹੈ। ਇਸੇ ਕਰਕੇ ਸਿੱਖਾਂ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਕੀ ਸਿੱਖੀ ਸਿਧਾਂਤਾਂ ਦੀ ਉਲੰਘਣਾ ਕਰਨ ਵਾਲੇ ਸਾਧਨ ਵਰਤ ਕੇ ਸਿੱਖੀ ਪ੍ਰਚਾਰ ਦੇ ਕੀ ਮਾਇਨੇ ਰਹਿ ਜਾਂਦੇ ਹਨ? ਮੂਰਤੀ ਅਤੇ ਸ਼ਖਸੀ ਪੂਜਾ ਦੀ ਨਿਖੇਧੀ ਕਰਨ ਵਾਲੇ Sikh ਆਦਰਸ਼ ਨੂੰ ਕਿਵੇਂ ਮੂਰਤੀਆਂ, ਫੋਟੋਆਂ, ਐਨੀਮੇਸ਼ਨਸ ਜਾਂ ਸਵਾਂਗ ਦਿਖਾ ਕੇ ਸਿੱਖੀ ਨੂੰ ਸੱਚਾ ਤੇ ਸਦੀਵੀ ਦੱਸਿਆ ਜਾ ਸਕਦਾ ਹੈ? ਇਸ ਤਰ੍ਹਾਂ ਦੇ ਦੋਹਰੇ ਮਾਪਦੰਡ ਦਾ ਕੀ ਅਸਰ ਹੋਵੇਗਾ? ਕੀ ਰਹੇਗਾ ਸਿੱਖੀ ਦਾ ਭਵਿੱਖ? ਇਹ ਅਸਰ ਵੀ ਅਸੀਂ ਦੇਖ ਹੀ ਰਹੇ ਹਾਂ, ਜਿਸ ਦੇ ਨੈਗੇਟਿਵ ਪ੍ਰਭਾਵ ਵੀ ਸਾਡੇ ਸਾਹਮਣੇ ਹਨ। ਦੂਰ ਕੀ ਜਾਣਾ, ਪੰਜਾਬੀ ਫਿਲਮਾਂ ਵਿੱਚ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਅੱਗੇ ਮੱਥੇ ਟੇਕਦੇ ਦਿਖਾਏ ਜਾਣ ਨੇ ਪੰਜਾਬ ਦੇ ਕਿਸ ਕਲਚਰ ਨੂੰ ਪ੍ਰਮੋਟ ਕੀਤਾ ਹੈ? ਇਹ ਸਵਾਲ ਖੁਦ ਨੂੰ ਪੁੱਛੇ ਜਾਣ ਦੀ ਲੋੜ ਹੈ। ਪਰ ਇੱਥੇ ਹੀ ਸਵਾਲ ਪੈਦਾ ਹੁੰਦਾ ਹੈ ਕਿ ਇਲੈਕਟ੍ਰੋਨਿਕ ਮੀਡੀਆ, ਖਾਸ ਤੌਰ ਤੇ ਫਿਲਮ ਮੀਡੀਆ ਨੂੰ ਸਿੱਖਾਂ ਨੂੰ ਛੱਡ ਦੇਣਾ ਚਾਹੀਦਾ ਹੈ? ਕੀ ਜ਼ਿਆਦਾ ਕਿੰਤੂ ਪਰੰਤੂ ਕਰਨ ਨਾਲ ਅਸੀਂ ਡਿਜੀਟਲ ਪੇਸ਼ਕਾਰੀ ਅਤੇ ਫਿਲਮੀ ਮਾਧਿਅਮ ਤੋਂ ਬਾਹਰ ਨਹੀਂ ਹੋ ਜਾਵਾਂਗੇ? ਕਿਤੇ ਅਸੀਂ ਸਿੱਖੀ ਪ੍ਰਚਾਰ ਵਿੱਚ ਪਿੱਛੇ ਤਾਂ ਨਹੀਂ ਰਹਿ ਜਾਵਾਂਗੇ? ਜੋ ਇਹ ਤਰਕ ਦਿੰਦੇ ਹਨ ਕਿ ਫਿਲਮ ਵਰਗੇ ਸ਼ਕਤੀਸ਼ਾਲੀ ਮਾਧਿਅਮ ਨੂੰ ਇਗਨੋਰ ਕਰਨ ਕਰਕੇ ਹੀ ਸਿੱਖੀ ਦਾ ਪ੍ਰਚਾਰ ਨਹੀਂ ਹੋ ਪਾ ਰਿਹਾ, ਇਹ ਦਲੀਲ ਬਿਲਕੁਲ ਹੀ ਨਿਰਾਧਾਰ ਹੈ, ਕਿਉਂਕਿ ਸਿੱਖੀ ਕੋਈ ਵਪਾਰ ਨਹੀਂ ਜਿਸ ਨੂੰ ਵਿਗਿਆਪਨ ਦੀ ਲੋੜ ਹੋਵੇ। ਸਿੱਖੀ ਜੀਵਨ ਜਾਚ ਹੈ, ਕਿਰਦਾਰ ਹੈ। ਰਾਹ ਪੈਣ ਵਾਲੇ ਅਤੇ ਵਾਹ ਪੈਣ ਵਾਲੇ ਸਭ ਨੂੰ ਪਤਾ ਲੱਗ ਜਾਂਦਾ ਹੈ ਕਿ Sikh ਅਤੇ ਦੂਜੀਆਂ ਕੌਮਾਂ ਵਿੱਚ ਕੀ ਫਰਕ ਹੈ। ਇਹ ਵੀ ਕਿ ਗੁਰੂ ਦੇ Sikh ਅਤੇ ਭੇਖੀ Sikh ਵਿੱਚ ਕਿੰਨਾ ਕੁ ਵੱਡਾ ਪਾੜਾ ਹੈ। ਆਖਿਰ ਪੰਜਾਬ ਵਿੱਚ ਕਿਹੜੇ ਪ੍ਰਚਾਰ ਦੀ ਕਮੀ ਹੈ, ਲੇਕਿਨ ਸਿੱਖੀ ਕਮਾਉਣ ਵਾਲੇ ਕਿੰਨੇ ਹਨ? ਇਸ ਲਈ ਸਿੱਖੀ ਪ੍ਰਚਾਰ ਵਿੱਚ ਕਮੀਆਂ ਖੁਦ ਸਿੱਖਾਂ ਵੱਲੋਂ ਗੁਰੂ ਆਸ਼ੇ ਤੋਂ ਬੇਮੁਖ ਹੋਣ ਕਰਕੇ ਹੈ, ਨਾ ਕਿ ਕਿਸੇ ਹੋਰ ਕਾਰਨ ਕਰਕੇ। Sikh ਇਤਿਹਾਸ ਵਿੱਚ ਵੀ ਨਹੀਂ, ਮੌਜੂਦਾ ਸਮੇਂ ਵਿੱਚ ਵੀ ਹਰੇਕ Sikh ਦੀ ਜੀਵਨ ਜਾਚ ਹੀ ਉਸ ਵੱਲੋਂ ਸੁੱਤੇ ਸਿੱਧ ਹੀ ਕੀਤਾ ਜਾ ਰਿਹਾ ਸਿੱਖੀ ਦਾ ਪ੍ਰਚਾਰ ਹੈ। ਇਹ Sikh ਦੀ ਜ਼ਿੰਮੇਵਾਰੀ ਹੈ ਕਿ ਉਹ ਆਪਣੇ ਗੁਰੂ ਦੇ ਆਦਰਸ਼ਾਂ ਨੂੰ ਕਿਵੇਂ ਆਪਣੇ ਜੀਵਨ ਦਾ ਹਿੱਸਾ ਬਣਾਉਂਦਾ ਹੈ ਅਤੇ ਕਿਸ ਰੂਪ ਵਿੱਚ ਦੁਨੀਆ ਦੇ ਸਾਹਮਣੇ ਰੱਖ ਰਿਹਾ ਹੈ। ਇਹ ਕਿਸੇ ਪ੍ਰਚਾਰਕ ਜਾਂ ਮੀਡੀਆ ਨੇ ਨਹੀਂ ਕਰਨਾ, ਅਸੀਂ ਆਪ ਵਿਅਕਤੀਗਤ ਤੌਰ ਤੇ ਆਪਣੇ ਕਿਰਦਾਰ ਨਾਲ ਕਰਨਾ ਹੈ। ਦੂਜਾ, ਇਸ ਸੱਚ ਨੂੰ ਵੀ ਵੇਖੀਏ ਕਿ ਸਿੱਖੀ ਦਾ ਜੋ ਅਕਸ ਸੰਸਾਰ ਦੇ ਸਾਹਮਣੇ ਹੈ, ਜੋ ਵੀ ਮਾਣ ਅਤੇ ਮੁਕਾਮ ਸਿੱਖਾਂ ਨੇ ਖਾਸ ਤੌਰ ਤੇ ਪੱਛਮੀ ਮੁਲਕਾਂ ਵਿੱਚ ਹਾਸਲ ਕੀਤਾ ਹੈ, ਉਹ ਫਿਲਮਾਂ ਕਰਕੇ ਨਹੀਂ, ਬਲਕਿ ਸਿੱਖਾਂ ਵੱਲੋਂ ਨਿਭਾਏ ਜਾਣ ਵਾਲੇ ਵਿਅਕਤੀਗਤ ਕਿਰਦਾਰ ਕਰਕੇ ਹੈ। ਸਰਬ ਸਾਂਝੀਵਾਲਤਾ, ਨਿਰਵੈਰਤਾ ਅਤੇ ਨਿਸ਼ਕਾਮ ਸੇਵਾ ਭਾਵ ਕਰਕੇ ਹੈ। ਸਿੱਖੀ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਸਿੱਖਾਂ ਕਰਕੇ ਹੈ।
ਨਾ ਕਿ ਫਿਲਮਾਂ ਕਰਕੇ। ਅਤੇ ਤੀਜਾ, ਅੱਜ ਤਾਂ ਆਪਾਂ ਫਿਲਮ ਮੀਡੀਆ ਤੇ ਪਿਛੜੇ ਹੋਣ ਦਾ ਵਾਸਤਾ ਪਾ ਰਹੇ ਹਾਂ, ਲੇਕਿਨ ਜਦ ਫਿਲਮਾਂ ਨਹੀਂ ਸਨ, ਪ੍ਰਚਾਰ ਦੇ ਰਸਮੀ ਸਾਧਨ ਵੀ ਨਹੀਂ ਸਨ, ਉਸ ਵਕਤ ਵੀ ਦੁਸ਼ਮਣ ਇਹ ਜਾਣਨ ਨੂੰ ਬੇਤਾਬ ਹੋ ਗਿਆ ਕਿ ਇਹ Sikh ਕੌਣ ਹਨ, ਇਹ Sikh ਕਿਉਂ ਹਨ ਨਿਵੇਕਲੇ, ਕੀ ਹੈ ਜੋ ਸਿੱਖਾਂ ਨੂੰ ਨਿਆਰਾ ਬਣਾਉਂਦਾ ਹੈ। ਅਬਦਾਲੀ, ਦੁਰਾਨੀ ਵਰਗਿਆਂ ਨੂੰ ਸਿੱਖਾਂ ਬਾਰੇ ਜਾਣਨ ਦੀ ਦਿਲਚਸਪੀ ਪੈਦਾ ਹੋਈ। ਇਸੇ ਹੈਰਾਨੀ ਕਰਕੇ ਅੰਗਰੇਜ਼ਾਂ ਨੇ Sikh ਲਿਟਰੇਚਰ ਅੰਗਰੇਜ਼ੀ ਵਿੱਚ ਲਿਖਵਾਇਆ। ਕੀ ਇਹ ਛੋਟੀਆਂ ਗੱਲਾਂ ਸਨ? ਅਤੇ ਇੱਕ ਗੱਲ ਹੋਰ, ਸਿੱਖੀ ਦੇ ਹਰਮਨ ਪਿਆਰੇ ਬਣਨ ਵਿੱਚ ਇਸ ਦੇ ਸਿਧਾਂਤਾਂ ਦੀ ਦ੍ਰਿੜਤਾ ਹੈ। ਇਸੇ ਕਰਕੇ ਇਸ ਦੇ ਦੁਸ਼ਮਣ ਵੀ ਹਨ ਕਿ ਜੇ Sikh ਆਪਣੇ ਸਿੱਖੀ ਸਿਧਾਂਤਾਂ ਤੇ ਪੱਕਾ ਹੋ ਗਿਆ ਤਾਂ ਸਿੱਖੀ ਨੂੰ ਕਿਸੇ ਪ੍ਰਚਾਰ ਦੀ ਲੋੜ ਨਹੀਂ ਰਹਿਣੀ। ਜਿਨ੍ਹਾਂ ਸਿੱਖੀ ਅਸੂਲਾਂ ਨੇ ਮੁਗਲੀਆ ਸਲਤਨਤ ਨੂੰ ਨਕਸ਼ੇ ਤੋਂ ਸਾਫ਼ ਕਰ ਦਿੱਤਾ, ਉਹ ਹੋਰ ਕਿਸੇ ਜ਼ਾਲਮ ਨੂੰ ਵੀ ਕਿਵੇਂ ਬਰਦਾਸ਼ਤ ਕਰੇਗਾ? ਇਸੇ ਡਰ ਦਾ ਨਤੀਜਾ ਹੈ ਕਿ ਕੁਝ ਲੋਕ ਸਿੱਖੀ ਸਿਧਾਂਤਾਂ ਨੂੰ ਵਿਗਾੜਨ, ਕਮਜ਼ੋਰ ਕਰਨ, ਇਸ ਦੇ ਇਤਿਹਾਸ ਨੂੰ ਤੋੜਨ ਮਰੋੜਨ ਤੇ ਲੱਗੇ ਰਹਿੰਦੇ ਹਨ। ਬੀਤੇ ਦਹਾਕਿਆਂ ਵਿੱਚ ਜਦ ਸਿੱਖਾਂ ਦਾ ਮਜ਼ਾਕੀਆ ਇਮੇਜ ਬਣਾਇਆ ਗਿਆ, ਫਿਰ ਇਹਨਾਂ ਨੂੰ ਜ਼ਰਾਇਮ ਪੇਸ਼ਾ ਅਤੇ ਆਤੰਕਵਾਦੀ ਦੇ ਤੌਰ ਤੇ ਪ੍ਰਚਾਰਿਆ ਗਿਆ। ਕੌਮਾਂਤਰੀ ਪੱਧਰ ਤੇ ਅਲੱਗ ਥਲੱਗ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਦਾ ਜ਼ਿਆਦਾ ਅਸਰ ਨਹੀਂ ਹੋਇਆ, ਕਿਉਂਕਿ ਸਿੱਖਾਂ ਦੇ ਸੰਪਰਕ ਵਿੱਚ ਆਏ ਲੋਕਾਂ ਨੂੰ, ਉਹਨਾਂ ਮੁਲਕਾਂ ਦੀਆਂ ਸਰਕਾਰਾਂ ਨੂੰ ਜੋ ਨਿਰਪੱਖ ਨਿਗਾਹ ਨਾਲ ਸਭ ਕੁਝ ਦੇਖ ਰਹੇ ਸਨ, ਉਹਨਾਂ ਨੂੰ ਸਿੱਖਾਂ ਦੇ ਕਿਰਦਾਰ ਅਤੇ ਸਿੱਖਾਂ ਖਿਲਾਫ ਪ੍ਰਚਾਰ ਕਰਨ ਵਾਲਿਆਂ ਦੇ ਕਿਰਦਾਰ ਵਿੱਚ ਫਰਕ ਸਾਫ਼ ਦਿਸ ਰਿਹਾ ਸੀ ਤੇ ਅੱਜ ਵੀ ਦਿਸ ਰਿਹਾ ਹੈ। ਸਿੱਖਾਂ ਦੀ ਇਹ ਇਮੇਜ ਕਿਸੇ ਫਿਲਮ ਨੇ ਨਹੀਂ ਸੁਧਾਰੀ, ਬਲਕਿ ਗੁਰੂ ਆਸ਼ੇ ਤੇ ਪਹਿਰਾ ਦੇਣ ਵਾਲੇ ਸਿੱਖਾਂ ਦੇ ਕਿਰਦਾਰ ਨੇ ਸੁਧਾਰੀ ਹੈ, ਜਾਂ ਦੁਸ਼ਮਣ ਦੇ ਆਪਣੇ ਹੀ ਕਾਰਨਾਮਿਆਂ ਦੇ ਖੁਲਾਸਿਆਂ ਨੇ। ਅਖੀਰ ਵਿੱਚ ਲੌਟਦੇ ਹਾਂ ਅਸਲ ਮੁੱਦੇ ਤੇ। ਇਹ ਸਵਾਲ ਖੜਾ ਹੋ ਰਿਹਾ ਹੈ ਕਿ ਧਰੂਵ ਰਾਠੀ ਨੇ ਅਜਿਹੀ Sikh ਵਿਰੋਧੀ ਵੀਡੀਓ ਕਿਉਂ ਬਣਾਈ? ਕੀ ਇਸ ਦੇ ਪਿੱਛੇ ਉਸ ਦਾ ਆਪਣਾ ਕੋਈ ਏਜੰਡਾ ਹੈ, ਜਾਂ ਉਹ ਕਿਸੇ ਲੁਕਵੇਂ ਸਪਾਂਸਰ ਲਈ ਆਪਣੇ ਚੈਨਲ ਦੀ ਮਕਬੂਲੀਅਤ ਦਾ ਇਸਤੇਮਾਲ ਕਰ ਰਿਹਾ ਹੈ? ਇਸ ਸਵਾਲ ਦੀ ਅਹਿਮੀਅਤ ਇਸ ਕਰਕੇ ਹੈ ਕਿਉਂਕਿ ਧਰੂਵ ਰਾਠੀ, ਜੋ ਆਪਣੇ ਖੋਜ ਭਰਪੂਰ ਕੰਟੈਂਟ ਲਈ ਜਾਣਿਆ ਜਾਂਦਾ ਹੈ, YouTube ਮਾਧਿਅਮ ਦੀ ਪ੍ਰੈਜੈਂਟੇਸ਼ਨ ਵੀ ਉਸ ਦੀ ਸਭ ਤੋਂ ਉਮਦਾ ਹੈ, ਤਕਰੀਬਨ 12 ਮਿਲੀਅਨ ਤੋਂ ਵੱਧ ਉਸ ਦੇ ਸਬਸਕ੍ਰਾਈਬਰ ਹਨ, ਲੇਕਿਨ ਸਿੱਖਾਂ ਬਾਰੇ ਜਾਣਕਾਰੀ ਦੇਣ ਲੱਗਿਆਂ ਨਾ ਸਿਰਫ ਉਸ ਦੀ ਪੇਸ਼ਕਾਰੀ ਐਤਰਾਜ਼ਯੋਗ ਹੈ, ਬਲਕਿ ਖੋਜ ਪੱਖੋਂ ਵੀ ਬੇਹੱਦ ਘਟੀਆ, ਗਲਤ ਬਿਆਨੀ ਨਾਲ ਭਰੀ ਹੋਈ ਹੈ। ਜਿਸ ਤਰ੍ਹਾਂ ਇਤਿਹਾਸਕ ਸੱਚਾਈਆਂ ਨੂੰ ਉਸਨੇ ਲੁਕੋਇਆ ਹੈ, ਗੁਰੂ ਸਾਹਿਬਾਨਾਂ ਨੂੰ ਗਲਤ ਢੰਗ ਨਾਲ ਪੇਸ਼ ਕੀਤਾ ਹੈ, Sikh ਸੰਘਰਸ਼ ਦੇ ਮੂਲ ਮੰਤਵ ਦੇ ਮਨਮਰਜ਼ੀ ਨਾਲ ਅਰਥ ਘੜੇ ਹਨ, ਇਹ ਉਮੀਦ ਧਰੂਵ ਰਾਠੀ ਤੋਂ ਨਹੀਂ ਸੀ ਕੀਤੀ ਜਾ ਸਕਦੀ, ਕਿਉਂਕਿ ਹਰਿਆਣੇ ਦਾ ਜੰਮਪਲ ਬੰਦਾ ਹੋਵੇ, ਉਸ ਨੂੰ ਸਿੱਖਾਂ ਅਤੇ ਸਿੱਖੀ ਬਾਰੇ ਆਮ ਜਾਣਕਾਰੀ ਨਾ ਹੋਵੇ, ਅਜਿਹਾ ਹੋ ਨਹੀਂ ਸਕਦਾ।
ਉੱਪਰੋਂ ਤੱਥਾਂ ਨੂੰ ਖੋਜਣ ਵਿੱਚ ਮਾਹਿਰ, ਜਿਸ ਨੂੰ ਖੋਜ ਦੇ ਸਰੋਤਾਂ ਬਾਰੇ ਵੀ ਚੰਗੀ ਪਰਖ ਹੈ, ਇਸ ਦੇ ਬਾਵਜੂਦ ਜੇ ਉਹ ਬੰਦਾ ਐਨੇ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਸਿੱਖਾਂ ਬਾਰੇ ਇਤਿਹਾਸ ਨੂੰ ਝੁਠਲਾਉਣ ਵਾਲੀ ਜਾਣਕਾਰੀ ਦੇ ਰਿਹਾ ਹੈ, ਤਾਂ ਇਹ ਕਿਸੇ ਅਣਜਾਣਪੁਣੇ ਵਿੱਚ ਤਾਂ ਹੋ ਨਹੀਂ ਰਿਹਾ। ਜ਼ਰੂਰ ਉਸ ਦੇ ਪਿੱਛੇ ਕੋਈ ਨਾ ਕੋਈ ਖਾਸ ਮਕਸਦ ਹੈ। ਇਹ ਕਿਸੇ ਖਾਸ ਏਜੰਡੇ ਦਾ ਹਿੱਸਾ ਹੈ, ਜਿਸ ਦੇ ਲਈ ਉਸ ਨੂੰ ਸਪਾਂਸਰ ਵੀ ਚੰਗੇ ਮਿਲ ਗਏ ਹੋਣਗੇ। ਧੰਨਵਾਦ।